ਤੁਸੀਂ ਦੇਖ ਰਹੇ ਹੋ ਚੈਨਲ SHAN PUNJAB DI, ਜੋ ਕਿ ਖਾਲਸਾ ਸਥਾਪਨਾ ਦਿਵਸ ਨੂੰ ਲੈ ਕੇ 11 ਅਪ੍ਰੈਲ ਨੂੰ ਸਮੂਹ ਪਿੰਡ ਵਾਸੀਆਂ ਵੱਲੋਂ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਗਏ ਸੀ, ਜੋ ਕਿ ਅੱਜ ਉਹਨਾਂ ਦੇ ਭੋਗ ਜਿਹੜੇ ਨੇ ਉਹ ਪਾਏ ਜਾ ਰਹੇ ਹਨ। ਤੁਸੀਂ ਦੇਖ ਰਹੇ ਹੋ ਚੈਨਲ SHAN PUNJAB ਦੇ ਰਾਹੀਂ ਤਸਵੀਰਾਂ, ਜੋ ਕਿ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਪਿੰਡ ਗੁਰੂ ਘਰ ਦਾ ਜੋ ਕਿ ਚੋਲਾ ਸਾਹਿਬ, ਨਿਸ਼ਾਨ ਸਾਹਿਬ ਦਾ, ਇਹ ਵੀ ਅੱਜ ਖਾਲਸਾ ਦਿਵਸ ਤੇ ਜੋ ਚੜਾਉਂਦੇ ਹੁੰਦੇ ਨੇ, ਨਵਾਂ ਜਿਹੜਾ ਹੈਗਾ ਇਹ ਚੜਾਇਆ ਹੈ। ਸਾਹਮਣੇ ਤਸਵੀਰਾਂ ਦੇ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਗੁਰੂ ਘਰ ਸੁਰਜਣਭੈਣੀ ਦੀ ਜਿਹੜੀ ਸੰਗਤ ਹੈ ਉਹ ਪੂਰਨ ਤੌਰ ਤੇ ਪਹੁੰਚੀ ਹੋਈ ਹੈ। ਆਪਾਂ ਸਾਹਮਣੇ ਦੇਖ ਸਕਦੇ ਹਾਂ ਕਿ ਨੌਜਵਾਨ ਪੀੜ੍ਹੀ ਜੋ ਸੇਵਾਦਾਰ ਨੇ ਉਹ ਵੀ ਮੌਜੂਦ ਹਨ। ਇਸ ਤੋਂ ਇਲਾਵਾ ਤੁਸੀਂ ਅੰਦਰ ਵੀ ਦੇਖ ਸਕਦੇ ਹੋ ਕਿ ਜੋ ਲੰਗਰ ਦਾ ਜਿਹੜਾ ਹੈਗਾ ਸਾਰਾ ਅਟੁੱਟ ਵਰਤਾਉਣ ਵਾਸਤੇ ਗੁਰੂ ਕਾ ਲੰਗਰ ਚੱਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਚੈਨਲ SHAN PUNJAB ਦੇ ਰਾਹੀਂ ਜੋ ਕਿ ਗੁਰੂ ਕਾ ਲੰਗਰ ਹੈ ਜਿਹੜਾ ਉਹ ਅਟੁੱਟ ਵਰਤਾਇਆ ਜਾ ਰਿਹਾ ਹੈ। ਤੁਸੀਂ ਸਾਹਮਣੇ ਦੇਖ ਰਹੇ ਹੋ ਤਸਵੀਰਾਂ ਦੇ ਰਾਹੀਂ ਜੋ ਕਿ ਸੇਵਾਦਾਰ ਬੜੇ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰ ਰਹੇ ਹਨ। ਤੁਸੀਂ ਦੇਖ ਸਕਦੇ ਹੋ ਚੈਨਲ SHAN PUNJAB ਦੇ ਰਾਹੀਂ। ਵਧੀਆ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ।
ਲੰਗਰ ਬਹੁਤ ਵਧੀਆ ਚੱਲ ਰਿਹਾ ਜੀ।
ਜੋ ਕਿ ਉਸ ਤੋਂ ਬਾਅਦ ਆਪਾਂ
ਇਹ ਗੁਰਦੁਆਰਾ ਸੁਰਜਣਭੈਣੀ ਵਿੱਚ ਚੱਲ ਰਿਹਾ ਜੀ।
ਸੇਵਾਦਾਰਾਂ ਦਾ ਵੀ ਗੁਰੂ ਦੇ ਮੁੱਖ ਪ੍ਰਬੰਧਕ ਜੋ ਕਿ ਗੁਰੂ ਘਰ ਦੇ ਪ੍ਰਧਾਨ ਸਾਹਿਬ ਨੇ, ਉਹ ਵੀ ਇੱਥੇ ਮੌਜੂਦ ਹਨ। ਉਹਨਾਂ ਤੋਂ ਇਲਾਵਾ ਪੂਰਨ ਤੌਰ ਤੇ ਸਾਰੇ ਪ੍ਰਬੰਧਕ ਇੱਥੇ ਮੌਜੂਦ ਹਨ।
ਉਧਰ ਗੇਟ ਟੱਪਿਆ ਕਰੋ ਵੀ, ਪਹਿਲਾਂ ਗੇਟ ਖੁੱਲ੍ਹਾ ਹੈ।
ਪ੍ਰਧਾਨ ਸਾਹਿਬ। ਹਾਂਜੀ ਚਾਚਾ ਜੀ, ਲੰਗਰ ਚੱਲ ਰਿਹਾ ਠੀਕ ਠਾਕ ਹੈ?
ਹਾਂਜੀ, ਵਧੀਆ ਵਧੀਆ ਜੀ।
ਅੱਛਾ, ਇਹ ਆਪਣਾ 11 ਤਰੀਕ ਨੂੰ ਪ੍ਰਕਾਸ਼ ਹੋਇਆ ਸੀ?
11 ਨੂੰ, ਹਾਂਜੀ। ਅੱਜ 14 ਤਰੀਕ ਨੂੰ ਭੋਗ ਪਾਇਆ ਗਿਆ ਜੀ ਵਿਸਾਖੀ ਦਾ ਜੀ।
ਇਹ ਹਨ ਆਪਣੇ ਗੁਰੂ ਘਰ ਦੇ ਪ੍ਰਧਾਨ ਸਾਹਿਬ ਸਰਦਾਰ ਇੰਦਰ ਸਿੰਘ ਜੀ ਲਵਲੀ। ਇਸ ਤੋਂ ਉਪਰੰਤ ਆਪਾਂ ਤੁਹਾਨੂੰ ਪਿੱਛੇ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਬਹੁਤ ਤੁਸੀਂ ਦੇਖ ਰਹੇ ਹੋ ਕਿ ਬੀਬੀਆਂ ਵੱਲੋਂ ਜਿਹੜਾ ਲੰਗਰ ਹੈ ਉਹ ਤਿਆਰ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਚੈਨਲ ਦੇ ਜ਼ਰੀਏ। ਉਸ ਤੋਂ ਉਪਰੰਤ ਤੁਹਾਨੂੰ ਹੁਣ ਅਸੀਂ ਉੱਤੇ ਬਾਬਾ ਜੋ ਕੀਰਤਨ ਕਰਕੇ ਨਿਹਾਲ ਕਰ ਰਿਹਾ ਹੈ, ਉਸ ਦੇ ਬਾਰੇ ਵੀ ਚਾਨਣਾ ਪਾਵਾਂਗੇ। ਸਾਹਮਣੇ ਮੁੱਖ ਦਰਵਾਜ਼ਾ ਦਰਬਾਰ ਸਾਹਿਬ ਦਾ, ਜੋ ਕਿ ਤੁਸੀਂ ਦੇਖ ਰਹੇ ਹੋ ਪਿੰਡ ਸੁਰਜਣਭੈਣੀ ਦਾ। ਉਸ ਤੋਂ ਉਪਰੰਤ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਵੀ ਦਿਖਾਉਣ ਦੀ ਕੋਸ਼ਿਸ਼।
ਆਇਆ ਪੰਜ ਪਿਆਰਿਆਂ ਨੂੰ, ਫਿਰ ਚੇਲਾ ਬਣ ਕੇ ਕਹਿਣ ਲੱਗਾ, ਮੈਨੂੰ ਵੀ ਅੰਮ੍ਰਿਤ ਦੀ ਦਾਤ ਬਖਸ਼ੋ, ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ।
ਦੇਖ ਸਕਦੇ ਹੋ ਅੰਦਰ ਦੀਆਂ ਤਸਵੀਰਾਂ।
ਸਾਧ ਸੰਗਤ ਜੀਓ, ਇੰਨੀ ਬੇਨਤੀ ਕੀਤੀ। ਸਾਧ ਸੰਗਤ ਦਇਆ ਸਿੰਘ ਕਹਿਣ ਲੱਗਾ, ਧਰਮ ਸਿੰਘ ਕਹਿਣ ਲੱਗਿਆ, ਸਾਧ ਸੰਗਤ ਜੀਓ, ਪਾਤਸ਼ਾਹ ਕਲਗੀਧਰ ਪਿਤਾ, ਤੁਸੀਂ ਤੇ ਸਾਨੂੰ ਧਰਮ ਚੰਦ ਤੋਂ ਧਰਮ ਸਿੰਘ ਬਣਾ ਦਿੱਤਾ। ਅਸੀਂ ਨੇ ਇਸ ਅੰਮ੍ਰਿਤ ਦੀ ਬਦਲੇ ਆਪ ਜੀ ਨੂੰ ਪੰਜ ਸੀਸ ਭੇਟ ਕੀਤੇ ਤੇ ਆਪ ਸਾਨੂੰ ਕੀ ਭੇਟ ਕਰੋਗੇ? ਇਸ ਅੰਮ੍ਰਿਤ ਦੀ ਬਦਲੇ ਤੁਸੀਂ ਕੀ ਦਿਓਗੇ? ਫਿਰ ਉੱਥੇ ਮੇਰੇ ਪਾਤਸ਼ਾਹ ਨੇ ਕਿਹਾ ਕਿ ਇੱਕ ਤਾਂ ਮੈਂ 9 ਵਰਿਆਂ ਦੀ ਉਮਰ ਦੇ ਵਿੱਚ ਸੀਸ ਦੇ ਚੁੱਕਿਆ ਦਿੱਲੀ ਦੇ ਵਿੱਚ, ਸੇਵਕ ਅਖਵਾਊਂਗਾ। ਸਤਿਗੁਰੂ ਕਹਿੰਦੇ ਤਾਂ ਕੀ ਹੋਇਆ? ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ।
ਸਾਹਮਣੇ ਸਾਡੇ ਹੈੱਡ ਗ੍ਰੰਥੀ ਸਾਹਿਬ ਜੀ, ਜੋ ਕਿ ਖਾਲਸਾ ਸਥਾਪਨਾ ਦਿਵਸ ਤੇ ਪੂਰਨ ਤੌਰ ਤੇ ਸੰਗਤਾਂ ਨੂੰ ਕੀਰਤਨ ਕਰਕੇ ਨਿਹਾਲ ਕਰ ਰਹੇ ਨੇ।
ਮੈਂ ਪੰਥ ਦੇ ਲਈ ਸਾਰਾ
ਤੁਸੀਂ ਦੇਖਦੇ ਰਹੋ ਚੈਨਲ SHAN PUNJAB DI।
ਅੰਮ੍ਰਿਤ ਦੀ ਬਖਸ਼ਿਸ਼ ਦਾਤ ਪਰਿਵਾਰ ਭੇਟ ਚੜਾਊਂਗਾ। ਅੰਮ੍ਰਿਤ ਦੀ ਦਾਤ ਬਖਸ਼ੋ, ਪਰਿਵਾਰ ਭੇਟ ਚੜਾਊਂਗਾ। ਅੰਮ੍ਰਿਤ ਦੀ ਦਾਤ ਬਖਸ਼ੋ।
ਇਹਦੇ ਨਾਲ ਚੈਨਲ SHAN PUNJAB DI ਨੂੰ ਸ਼ਾਮਲ ਦੇਖਦੇ ਰਹੋ। ਪੱਤਰਕਾਰ ਨਿਊਜ਼ ਤੁਸੀਂ ਜੁੜੇ ਰਹਿਣਾ। ਧੰਨਵਾਦ ਜੀ।